ਕੱਲ ਵੀ ਮਿਲਾਈ ਰਹੀ ਤੈਨੂੰ ਨਹੀਂ ਅੰਦੇ ਬੋਲ ਕੋਈ ਤੁਹਾਡੇ ਪਤੀ ਨਾਲ ਜੀ ਕੀ ਨਾਮ ਹੈ ਤੁਹਾਡਾ ਸਰ ਮੈਂ ਪਾਲੋ ਰਾਣੀ ਮੇਰੇ ਘਰ ਵਾਲਾ ਰਮੇਸ਼ ਸਿੰਘ ਪਿੰਡ ਸੜੀਆਂ ਸ਼ਾਮ ਲਾਲ ਜਿਹੜਾ ਕਿ ਬੰਦੇ ਹੋਰ ਵੀ ਲੈ ਕੇ ਆਇਆ ਦੋ ਜਨਾਨੀਆਂ ਆਉਂਦੀ ਇੱਕ ਨੋਹ ਇੱਕ ਉਹਦੇ ਘਰ ਵਾਲੀ ਹੈ ਬਾਕੀ ਬੰਦੇ ਅਣਪਛਾਤੇ ਨੇ ਇੱਕ ਬੰਦਾ ਇਥੋਂ ਦੇ ਮੌਕੇ ਤੇ ਮੈਂ ਸਿਆਲ ਲੈ ਉਹ ਵੀ ਬੰਦਾ ਹੁਣੇ ਰੈਸਟ ਹੋ ਗਿਆ ਹੈ ਉਹਦੀ ਨੋਹ ਸੱਸ ਨਾਲ ਆਈਆਂ ਨੇ ਮੇਰੇ ਬੰਦੇ ਨੂੰ ਗੱਡਨੈਪ ਕਰਕੇ ਲੈ ਗਏ ਨੇ ਪੰਜ ਬੰਦੇ ਨੇ ਦੋ ਜਨਾਨੀਆਂ ਨੇ ਜਨਾਨੀਆਂ ਵੀ ਦੋਵੇਂ ਫੜੀਆਂ ਗਈ ਇੱਕ ਬੰਦਾ ਇੱਕ ਬੰਦਾ ਪਹਿਲਾਂ ਫੜਿਆ ਗਿਆ ਕੱਲ ਇੱਕ ਬੰਦਾ ਹੁਣ ਫੜਿਆ ਗਿਆ ਦੋ ਬੰਦੇ ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ ਕਿਵੇਂ ਤੁਹਾਡੇ ਘਰ ਆਏ ਸੀ ਕੀ ਕੀ ਗੱਲ ਸਰ ਕੱਲ ਕੱਲ ਨੂੰ 1 ਵਜੇ ਸਾਡੇ ਘਰ ਆਏ ਸੀ ਦੁਪਹਿਰੇ ਇੱਕ ਕੋਈ ਮੇਰੇ ਘਰੋਂ ਮੇਰੇ ਬੰਦੇ ਨੂੰ ਗਡਨਾਪ ਕਰਕੇ ਲੈ ਗਿਆ ਤੇ ਮੈਨੂੰ ਨਹੀਂ ਪਤਾ ਐਸ.ਚ. ਸਾਹਿਬ ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬੋਡੀ ਮਿਲੀ ਮੇਰੇ ਐਸ.ਚ. ਸਾਹਿਬ ਨੂੰ ਬੋਡੀ ਮਿਲੀ ਏ ਪਰ ਕਾਰਵਾਈ ਐਸ.ਚ. ਸਾਹਿਬ ਨੇ ਜਿਹੜੀ ਕਰਨੀ ਸੀ ਉਹ ਨਹੀਂ ਆਪਦੀ ਕੀਤੀ ਸਾਡੇ ਨਾਲ ਭੱਜਿਆ ਫਿਰ ਬਹੁਤ ਨੇ ਲੋਕੇਸ਼ਨਾਂ ਵੀ ਲਾਈਆਂ ਨੇ ਇਹ ਬੰਦੇ ਲਕੈਸ ਨਹੀਂ ਬਦਲਦੇ ਰਹਾ ਕਦੀ ਕਿੱਥੇ ਕਦੀ ਕਿੱਥੇ ਹੁਣ ਦੋ ਜਨਾਨੀਆਂ ਫੜੀਆਂ ਗਈਆਂ ਉਹ ਵੀ ਆਈਆਂ ਸੀ ਨਾਲ ਪੰਜ ਬੰਦੇ ਆਏ ਸੀ ਦੋ ਬੰਦੇ ਫੜੇ ਗਏ ਨੇ ਉਹ ਵੀ ਨਾਲੇ ਬਾਕੀ ਤਿੰਨ ਬੰਦੇ ਰਹਿ ਗਨੇ ਜਨਾਨੀਆਂ ਦੋਵੇਂ ਫੜੀਆਂ ਗਈਆਂ ਨੇ ਤੇ ਸ਼ਾਮ ਨੂੰ ਮਸਬੇ ਨੂੰ ਨਹੀਂ ਪਤਾ ਕਿੰਨੇ ਵਜੇ ਇਹਨਾਂ ਨੂੰ ਮੇਰੇ ਬੰਦੇ ਦੀ ਲਾਸ਼ ਆਈ ਮੇਰੇ ਬੰਦੇ ਜਿਹਨਾਂ ਨੇ ਮਾਰ ਦਿੱਤਾ ਮੇਰੇ ਨਿੱਕੇ ਨਿੱਕੇ ਜਵਾਕ ਨੇ ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਹੈ ਇਹ ਬਾਣਾ ਪਾ ਕੇ ਆਏ ਨੇ ਆਪਣੇ ਨਿਆੰਗ ਸਿੰਘ ਵਾਲਾ ਜਦੋਂ ਐਸੋ ਚ ਨੇ ਮਾਰ ਫੜਿਆ ਆ ਤੇ ਉਦੋਂ ਉਹਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਠਾਣੇ ਪਿਆ ਹੋਇਆ ਇਸ ਟਾਈਮ ਨੇ ਅਗਰ ਸਿੰਘ ਤਾਂ ਬੰਨੇ ਬਾਣਾ ਪਾਇਆ ਸੀ ਬਾਕੀ ਸਾਰ ਤੱਕਾ ਹੋ ਗਿਆ ਕਤਕਾ ਹੋ ਗਿਆ ਸਾਡੇ ਨਾਲ ਮੇਰੇ ਬੱਚੇ ਰੋਣਗੇ ਮੇਰੇ ਬੰਦੇ ਨੂੰ ਮਾਰਦਾ ਜਿੰਨੇ ਬੰਦੇ ਬੜੇ ਨੇ ਛੱਡਨੇ ਨਹੀਂ ਸਹੀਦੇ ਹੋਈ ਤੁਹਾਡੇ ਮੱਲੇ ਦੀ ਸਾਡੇ ਮੱਲੇ ਚ ਵੀ ਜੀ ਪਤਾ ਨਹੀਂ ਮੈਨੂੰ ਇੰਨਾ ਤਾਂ ਨਹੀਂ ਮੈਨੂੰ ਪਤਾ ਕੀ ਗੱਲ ਹੋਈ ਕੋਈ ਇਹਨਾਂ ਦਾ ਲੈਣ ਦੇਣ ਦਾ ਰੋਲਾ ਸੀਗਾ ਸਾਡੇ ਮੱਲੇ ਚ 1 ਵਜੇ ਆਏ ਨੇ ਇਹਨਾਂ ਨੇ ਰਮੇਸ਼ ਸਿੰਘ ਨੂੰ ਚੱਕ ਕੇ ਲੈ ਜਾ ਕੇ ਸੜੀਆਂ ਪਿੰਡ ਮਾਰ ਦਿੱਤਾ ਬਹੁਤ ਮੰਦ ਭਾਂਜੀ ਖਬਰ ਮਾੜੀ ਗੱਲ ਕੀਤੀ ਜੋ ਵੀ ਅੰਨਾ ਨੇ ਘਟਨਾ ਕੀਤੀ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਚੰਪਾ ਜੀ ਗੱਲਬਾਤ ਹੋਈ ਤੁਹਾਡੇ ਬਸਤੀ ਦੀ ਬਸਤੀ ਜੀ ਜੀ ਦੇਖੋ ਪਹਿਲਾਂ ਚੋਰਾਂ ਨੂੰ ਸੁਣਦੇ ਸੀਗੇ ਹੁਣ ਕਰੋ ਬੰਦੇ ਵੀ ਚੱਕਣ ਲੱਗ ਗਏ ਨੇ ਚਿੱਟਾ ਬਹੁਤ ਵੇਖਦਾ ਸੀਗਾ ਚਿੱਟੇ ਨੂੰ ਕਾਬੂ ਨਹੀਂ ਹਿੰ ਅੰਨ ਤੱਕ ਪਾਇਆ ਗਿਆਗਾ ਪਰ ਇਸ ਵਕਤ ਤਾ ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ ਆ ਬਹੁਤ ਜਿਆਦਾ ਪੁਲਿਸ ਟਰੋਡੀ ਸਾਰੇ ਥਾਣਿਆਂ ਦੇ ਜ਼ਿਲ੍ਹਿਆਂ ਦੀਆਂ ਪੁਲਿਸ ਓਥੇ ਮਗਰ ਪਹੁੰਚ ਗਈ ਸੀ 1 ਵਜੇ ਤੋਂ ਲੈ ਕੇ ਇਹਨਾਂ ਨੇ ਵੀ 2 ਵਜੇ ਤੱਕ ਤੇ 2 ਵਜੇ ਪੁਲਿਸ ਓਥੋਂ ਪਰਵਾਣਗੀ ਪਾ ਲਈ ਸੀ ਪੁਲਿਸ ਨੇ ਸਾਰਿਆਂ ਨੂੰ ਪਾਸੇ ਚਾਰਜ ਕਰੇ ਲੱਭਣ ਦੀ ਪਰ ਜਿੱਥੋਂ ਵੀ ਲੋਕੇਸ਼ਨ ਲੱਭਦੇ ਸੀਗੇ ਉੱਥੇ ਹੀ ਲੋਕੇਸ਼ਨ ਬੰਦ ਕੀਤੀ ਜਾਂਦੀ ਸੀ ਕਿਤੇ ਹੋਰ ਲੈ ਕੇ ਚਲੇ ਜਾਂਦੇ ਸੀਗੇ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਏ ਪੁਲਿਸ ਨੇ ਬਹੁਤ ਸਹਾਇਤਾ ਦਿੱਤਾ ਏ ਜਿਹੜੀ ਇਹਨਾਂ ਨੇ ਬਾਣਾ ਪਾ ਕੇ ਕਰੋ ਚੱਕ ਕੇ ਲੈ ਕੇ ਗਏ ਨੇ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਬਾਣੇ ਦੀ ਇਹਨਾਂ ਨੇ ਬੇਅਦਬੀ ਕੀਤੀ ਆ ਦੇਅਦ ਵੀ ਤਾਂ ਪਰਚਾ ਹੋਣਾ ਚਾਹੀਦਾ ਦੇਖੋ ਇੱਕ ਮੋਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ ਜੇ ਜਿਹਨੇ ਕੰਮ ਕੀਤਾ ਤੇ ਕੱਲ ਨੂੰ ਕੋਈ ਹੋਰ ਵੀ ਉੱਠ ਸਕਦਾ ਕਿੱਥੇ ਲਿ ਜਾ ਕੇ ਕਤਲ ਕਰਤਾ ਇਹਨਾਂ ਨੇ ਜੀ ਸੜੀਆਂ ਪਿੰਡ ਉਤੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੁਣ ਆਏ ਸੀਗੇ ਇੱਕ ਬੰਦੇ ਨੇ ਕਤਲ ਕੀਤਾ ਭਾਈ ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ ਹੁਣ ਉਹਨਾਂ ਨੇ ਅਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਹੀ ਸਰਪੰਚ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਤਾਂ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ ਇੱਕ ਇਨਸਾਨ ਸੀਗਾ ਜਿਹਨੂੰ ਮਾਰਿਆ ਗਿਆ ਏ ਜਿਹੜੇ ਨਿੱਕੇ ਨਿੱਕੇ ਬੱਚੇ ਰੋਲੇ ਨੇ ਲੈਣ ਦੇਣ ਸਾਹਮਣੇ ਹੀ ਕਰਨਾ ਹਰੇਕ ਦਾ ਹੀ ਲੈਣ ਦੇਣ ਹੈਗਾ ਜੋ ਵੀ ਹੈਗਾ ਸੀਗਾ ਥਾਣੇ ਜਾਂਦੇ ਕਚਹਿਰੀ ਜਾਂਦੇ ਕੋਰਟ ਪੈਣੇ ਕਾਨੂੰਨੀ ਕਾਰਵਾਈ ਤੇ ਲੜਦੇ ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ ਪਰ ਇਹ ਨਹੀਂ ਗੱਗਾ ਵੀ ਤੇ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਵੀ ਦਾ ਪਰਚਾ ਏ ਉਹ ਸਾਡੇ ਸਾਡੇ ਵੱਲੋਂ ਨਿੰਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨਿੰਗਾ ਸਿੰਘਾਂ ਦਾ ਅਸੀਂ ਆਪਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ ਸਲਾਮ ਆ ਮਦਦ ਨੂੰ ਕਰਨਾ ਕਰਕੇ ਕਦਮ ਚੁੱਕ ਦਿੰਦਾ ਹਾਂ ਕੱਲ ਮਿਤੀ 30 4 25 ਨੂੰ ਜਿਹੜਾ ਹੈਗਾ ਕਿ ਪੱਠਾ ਵਸਤੀ ਤੋਂ ਰਮੇਸ਼ ਕੁਮਾਰ ਅ ਇਲੀਸ ਰਮੇਸ਼ਾ ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀਰਾਮ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇਥੋਂ ਇਥੋਂ ਜਿਹੜਾ ਇਹਨੂੰ ਚੁੱਕ ਕੇ ਲੈ ਗਏ ਇਹਨੂੰ ਗੱਡੀ ਤੇ ਕਿਡਨਾਪ ਕਰਕੇ ਲੈ ਗਏ ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ ਐਫ ਆਈ ਆਰ ਨੰਬਰ 91 825 ਅਸੀਂ ਜਿਹੜਾ ਕਿ ਅਧੀਨ ਧਾਰਾ 333 115 2 140 3 352 191 3 190 ਬੀ ਐਨ ਐਸ ਅਸੀਂ ਤਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਅ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਗੈਰਨਾਪ ਕਰਨ ਚਾਹੀ ਸੀ ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਫੱਕੇ ਆਪਦੇ ਫੋਨ ਬੰਦ ਕਰ ਲਏ ਕੇਸ਼ਨਾਂ ਲੈ ਕੇ ਪੁਲਿਸ ਦਾ ਟੀਮਾਂ ਲੱਗੀਆਂ ਹੀ ਉਸੇ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ ਉਹਦੇ ਸਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਮੇਨ ਦੋਛੀ ਆ ਜਿਹੜਾ ਸ਼ਾਮ ਲਾਲ ਇਹਨੂੰ ਅਸੀਂ ਅਰੈਸਟ ਕਰ ਲਿਆ ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਆ ਕਿੰਨਿਆ ਟੋਟਲ ਦੇ ਜੀ ਪਰਚਾ ਕਟਿਆ ਗਿਆ ਜੀ ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ ਜੀ ਕੇਕੇ ਦੀ ਪਤਨੀ ਸੋਮਾ ਰਣੀ ਆ ਇੱਕ ਗੁਰਪ੍ਰੀਤ ਗੋਰਾ ਜੀ son of ਲੱਖਾ ਸਿੰਘ ਤੇ ਇੱਕ ਹੈਗਾ ਹੈਪੀ ਇਹ ਚੱਕ ਪੱਖੀ ਦੇ ਆ ਜੀ ਹਾਂਜੀ ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ ਦੋ ਦੋ ਚੀਜ਼ ਜਿਹੜੇ ਮੇਨ ਆ ਇਹ ਅਸੀਂ ਰੈਸਟ ਕਰ ਲਏ ਆ ਜੀ ਤੇ ਅਗਲੀ ਤਫ਼ਤੀਸ਼ ਆ ਜਿਹੜੀ ਉਹ ਚੱਲੀ ਆ ਧੰਨਵਾਦ